ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਵਧੀਆ ਹੋ ਤੇ ਆਪਾਂ ਬਿਲਕੁਲ ਘੈਂਟ ਹਾਂ। ਤੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਆਪਣੇ ਘਰ ਹਰ ਸਾਲ ਦੀ ਤਰ੍ਹਾਂ ਫਿਰ ਤੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਆਉਣ ਵਾਲੇ ਨੇ, ਅਖੰਡ ਪਾਠ ਸਾਹਿਬ ਆਰੰਭ ਹੋਣ ਵਾਲਾ ਹੈ ਤੇ ਤਿਆਰੀ ਸਾਰੀ ਹੋ ਚੁੱਕੀ ਹੈ। ਉਸ ਤੋਂ ਬਾਅਦ ਪਹਿਲਾਂ ਗੁਰੂ ਘਰ ਜਾਂਦੇ ਹਾਂ, ਫਿਰ ਉਸ ਤੋਂ ਬਾਅਦ ਸ਼ੋਟ ਚੱਲਣਗੇ, ਕੇਕ ਆਏਗਾ, ਸਾਰਾ ਕੁਝ ਵੇਖਦੇ ਰਹੋ ਵਲੋਗ 'ਚ ਬਣੇ ਰਹੋ। ਦਰੀ ਵਿਛ ਗਈ ਵਾ। ਮੰਨਤ ਆ ਪੱਟ ਨਾ ਦੇਈਂ ਜੇ। ਦੇ ਫੁੱਲ ਵੀ ਲੱਗ ਚੁੱਕੇ ਨੇ, welcome ਲਿਖੇ, ਘੈਂਟ ਲੱਗ ਰਿਹਾ। ਇੱਕ ਸ਼ੋਟ ਚਲਾਵਾਂਗੇ ਹੁਣ ਆਪਾਂ ਜਦੋਂ ਕੇਕ ਕੱਟਾਂਗੇ ਤੇ ਦੂਸਰਾ ਚਲਾਵਾਂਗੇ ਰਾਤ ਨੂੰ, ਠੀਕ ਹੈ। ਹੈ ਸਪੈਸ਼ਲ ਛੋਟਾ ਤੇ ਮੁੰਡਿਆਂ ਨੇ ਛੁੱਟੀ ਮਾਰੀ ਸਕੂਲੋਂ, ਧੱਕ ਪਾਣੀ ਕਹਿੰਦੇ।
ਇਹ ਵੱਡਾ
ਉਹ ਯਾਰ ਅਨਬਾਕਸਿੰਗ ਕਰ
ਲੰਬੇ ਵਾਲੇ ਨੇ ਨਾ,
ਵਿੱਚ ਤਾਂ ਨਹੀਂ ਮਿਲੀ ਆ।
ਵਿੱਚ ਵੀ ਹੈਗੇ ਨੇ।
ਨਾ।
ਪਤਾ ਨਹੀਂ।
ਉਹ ਨਹੀਂ ਨਹੀਂ ਨਹੀਂ, ਖਿੱਲਰ ਜਾਣਾ ਉਹਨਾਂ ਨੇ।
ਇਹ 25 ਹੋ ਗਏ ਨੇ।
ਨਹੀਂ।
ਇਹ ਤਾਂ 12 ਨੇ।
2,
1, 2, 3, 4, 5, 6,
12 ਨੇ ਯਾਰ।
9, 10, 11, 12, 13, 14 ਵਿੱਚ ਵੀ ਹੋਣਗੇ ਕਿ ਨਹੀਂ?
6, 8, 9।
ਨਹੀਂ, ਇਹਨਾਂ ਵਿੱਚ ਨਹੀਂ ਹੁੰਦੇ, ਇਹੀ ਨੇ।
ਅੱਛਾ, ਚੱਲ ਆਈ ਨੇ।
ਇਹੀ ਹੁੰਦੇ।
ਇੱਟਾਂ ਲਾ ਕੇ ਪਹਿਲਾਂ ਦੋ 0.5 ਚ 0.5 ਹੈ ਨਾ।
ਇਹ ਨਹੀਂ ਕਰ ਹੈ। ਹਾਂ, ਉਹੀ ਹੈ।
ਜਿਹੜਾ ਆਂਦਾ ਬਣਿਆ ਤੂੰ।
ਇਹ ਕਿਹੜਾ ਪਤਾ ਲੱਗਦਾ 0.5।
ਤੇ ਕਦੋਂ ਦੇ ਬੈਠੇ ਨੇ, ਉਹਨਾਂ ਨੂੰ ਕਹਿ ਪਤਾ ਹੀ
ਇਹ ਫੁੱਲ ਉੱਥੇ।
ਯਾਰ, ਪਿੱਛੇ ਵੇਖ ਲੋ ਕੋਈ।
ਬੱਸ ਬੜੀ ਏ।
ਹਾਂ, ਬਸ ਜਾ ਰਹੇ ਬਸ ਬਹੁਤ।
ਮੁੜ ਕੇ ਗਏ ਟਾਈਮ ਨਾਲ ਹੀ ਆ ਗਏ ਸੀ ਨਾ, ਪਤਾ ਨਹੀਂ ਆ ਗਿਆ। ਖੜ ਜਾ।
ਰਤਨ
ਭਗਵਤੀ ਜੀ ਔਰ ਰਾਮਦਾਸ ਹਰ ਗੋਬਿੰਦ ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜਣਾ ਜਲ ਲੈ ਪਿਆ, ਘੜਿਆਲ ਲੈ ਪਿਆ, ਘੜਿਆਲ ਤੋਂ ਇੱਕ ਜਣਾ।
ਥੱਲੇ ਉੱਤਰ ਜਾ, ਥੱਲੇ। ਵਾਹਿਗੁਰੂ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਗੁਰੂ ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ ਜੀ, ਸਤਿਨਾਮ।
ਵਾਹਿਗੁਰੂ ਸਤਿ ਵਾਹਿਗੁਰੂ।
ਸਤਨਾਮ।
ਸਹੀ ਅਖੰਡ ਪਾਠ ਸਾਹਿਬ ਨੂੰ ਕਰਾਉਣ ਵਾਸਤੇ ਆਪ ਜੀ ਪੰਜ ਸਵਾਰੀ ਆਪ ਦੇ ਹਰਿਮੰਦਰ ਸਾਹਿਬ ਤੋਂ ਆਪਣੇ ਗ੍ਰਹਿ ਤੇ ਲੈ ਕੇ ਆਏ। ਰਸਤੇ ਦੀ ਬਾਤ ਕਾਜ ਭਗਤ ਖਿਮਾ ਬਖਸ਼ਿਸ਼ ਕਰਨੀ ਕੰਮ ਪ੍ਰਕਾਸ਼ੇ ਫਤਿਹ ਹਨ। ਪ੍ਰਕਾਸ਼ਮਾਨ ਹੋ ਕੇ ਸੰਗਤਾਂ ਨੂੰ ਦਰਸ਼ਨ ਦਾਰ ਦੇ ਕੇ ਹਾਲ ਕਰੋ। ਪ੍ਰਕਾਸ਼ ਕਰਨ ਦੀ ਆਗਿਆ ਬਖਸ਼ਿਸ਼ ਕਰੋ। ਸੁਖ ਹੋਵੇ ਨਾਮ ਚਿਤਾਵੇ ਨਾਨਕ ਨਾਮ ਚੜ੍ਹਦੀ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ।
ਵਾਹਿਗੁਰੂ ਜੀ।
ਅੱਛਾ।
ਇੱਥੇ ਇੱਧਰ ਹੋ ਗਈ।
ਚਲੋ।
ਚਲੋ।
ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਸੁਖ ਹੋਟਲ ਗੁਰ ਸੇਵੀਐ, ਅਹਨਿਸ ਸੁਹਾਈ। ਦਰਸ਼ਨ ਪਰਸੀ
ਬਿਜਲੀ ਗਈ।
ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਪੁਰਸੋਂ ਝਟੀਐ।
ਤੁਧ ਡਿਠੇ ਸੱਚੇ ਪਾਤਸ਼ਾਹ, ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹ। ਜਿਸ
ਜਿਸ ਪਾਸ ਬੈਠਿਆ ਸੋਹੀਐ,
ਸਭਨਾ ਦਾ
ਵੇਸਾਹੁ।
ਕਰ ਮੈਂ ਕਰ।
ਸਤਿਨਾਮ।
ਡੱਬੀ
ਕਿਧਰੋਂ ਫੜਨਾ ਦਾ ਸਾਨੂੰ।
ਖਾ ਲੈ, ਕੋਈ ਨਾ।
ਵਾਹਿਗੁਰੂ ਵਾਹਿਗੁਰੂ।
ਦੀ ਡੱਬੀ ਦਿਓ ਵੀਰੇ ਬੜੀ।
ਵਾਹਿਗੁਰੂ।
ਹੈਪੀ ਗੁਰਪੁਰਬ।
ਚਲੀ ਜੀ ਪੂਰੀ ਲੈ ਲਈ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਨਾਨਕ ਕਾਕਾ ਨੇ ਬਾਹਰ ਜਾ।
ਪਲੇਟ ਲਿਆਓ।
ਹਾਂ।
ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗੜਵੜ ਹਤਿਆ ਕਮਾਏ, ਅਸੰਖ ਪਾਪੀ ਪਾਪ ਕਰ ਜਾਏ। ਵਾਰਿਆ ਨ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਵੀਰੇ।
ਅਸੰਖ ਨਾਮ ਅਸੰਖ ਥਾਟ, ਅਗੰਮ ਅਗੰਮ ਅਸੰਖ ਲੋ, ਅਸੰਖ ਕਹੈ ਸਿਰ ਭਾਰ ਹੋ। ਅਖਰੀ ਨਾਮ ਅਖਰੀ ਸਾਲਾਹ, ਅਖਰੀ ਗਿਆਨ ਗੀਤ ਗੁਣ ਗਾ, ਅਖਰੀ ਲੇਖਣ ਬੋਲਣ ਬਾਣ, ਅਖਰਾ ਅਖਰ ਸੰਜੋਗ ਨਾਮ, ਜਿਨਹਿ ਲਿਖੇ ਤੇ ਜੇ ਫਰਮਾਏ ਤੇ ਤਿਵ ਪਾਏ, ਕੇਤਾ ਕੀਤਾ ਤੇਤਾ ਨਾਉ, ਬਿਨ ਨਾਵੈ ਨਾਹੀ ਕੋ ਥਾਉ।
ਤੂੰ ਕੀ ਕਰ ਰਿਹਾ ਮੈਂ ਵੀਡੀਓ ਖਤਮ।
ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵਾ ਏਕ ਵਾਰ, ਜੋ
ਚਲ
ਅਰੇ ਹੋਰ ਹੈ।
ਤੁਧ ਭਾਵੈ ਸਾਈ ਭਲੀ।
ਰੁਕੋ ਰੁਕੋ ਰੁਕੋ, ਹਾਲੇ ਇੱਥੇ ਵਲੋਗ ਖਤਮ ਨਹੀਂ ਹੁੰਦਾ। ਹਾਲੇ ਆਪਾਂ ਸਪੈਸ਼ਲ ਸ਼ੋਟ ਚਲਾਣੇ ਨੇ, ਜਿਹੜਾ ਕਿ ਪੂਰਾ 50 ਸ਼ੋਟ ਵਾਲਾ ਸਪੈਸ਼ਲ ਸ਼ੋਟ ਹੈ ਬਿਲਕੁਲ। ਇਹਦਾ ਜਸਟ ਕੁਛ ਵੀ ਨਹੀਂ ਸੀ। ਉਹ ਦੇਖਿਓ ਤੁਸੀਂ ਕਿੱਦਾਂ ਧੱਕ ਪੈਂਦੀ ਹੈ। ਉਹਦੇ ਨਾਲ ਮੈਂ ਵੀ ਬੜਾ ਬੇਤਾਬ ਆ। ਵੇਟ ਕਰੋ, ਅੱਗੇ ਵਲੋਗ ਵਿੱਚ ਤੁਹਾਨੂੰ ਉਹੀ ਦੇਖਣ ਨੂੰ ਮਿਲੇਗਾ।
ਆਂਦਾ ਦਿਸੇ ਦਿਸੇ ਰਸ ਜੁਗ ਵਸੀ।
ਜੋਗੀ ਤੈਨੂੰ ਭੇਖ ਨ ਕੋਈ, ਨਾ ਕੋ ਦਾਤ ਕਹਾਂਦਾ। ਜਪ ਤਪ ਸੰਜਮ ਨਾ ਸਤ ਪੂਜੈ, ਨਾ ਕੋ ਆਖ ਬਖਾਣੈ ਦੂਜੈ। ਆਪੇ ਆਪ ਪਾਏ ਵਿਸੈ, ਆਪੇ ਕੀਮਤ ਪਾਏਂਦਾ। ਨਾ ਕੋ ਸੰਸਨ ਤੁਲਸੀ ਮਾਲਾ ਗੋਪੀ ਕਾ ਨਾ ਕੋ ਗੋਪਾਲ। ਸੰਤ ਮੰਤ ਪਕੜ ਨ ਕੋਈ।
ਆਪ ਵਿਚਾਰ ਸੁ ਰੋਵੈ ਕੋਈ, ਸਤਿਗੁਰ ਮਿਲੈ ਤਾਂ ਸੋਝੀ ਹੋਈ।
ਆ ਗਿਆ ਤੇਰਾ ਸੀਨ, ਠੀਕ ਹੈ।
ਬਿਨ ਗੁਰ ਬਜਰ ਕਪਾਟ ਨ ਖੁੱਲੈ, ਸ਼ਬਦ ਮਿਲੈ। ਨਾਮ ਵਿਸਾਰ ਚਲੇ ਮੂੰਹ ਕਾਲੇ, ਦਰਗਹਿ ਝੂਠ ਖੁਆਰਾ ਹੈ। ਨਾਮ ਵਿਸਾਰ ਚਲੇ ਕੂੜਿਆਰੇ।
ਜਿਹਦਾ ਇੰਤਜ਼ਾਰ ਸੀ ਬੇਸਬਰੀ ਨਾਲ, ਹੁਣ ਚਲਾਉਂਦੇ ਆ ਜੀ ਸਪੈਸ਼ਲ ਸ਼ਾਦੀ ਸ਼ਾਟ। ਵਾਹ ਜੀ ਵਾਹ, ਬੜਾ ਮਜ਼ਾ ਆਉਣ ਵਾਲਾ। ਸੈਕਿੰਡ ਡੇ ਹੋ ਗਿਆ ਅੱਜ, ਕੱਲ੍ਹ ਤੇ ਟਾਈਮ ਹੀ ਨਹੀਂ ਲੱਗਾ ਵੀ ਬਈ, ਤੁਹਾਨੂੰ ਪਤਾ ਕੰਮ ਸੋ ਹੁੰਦੇ। ਚਲੋ ਹੁਣ ਚਲਾਉਂਦੇ। ਅੱਜ
ਕਿੰਨੇ ਨੇ?
ਓਏ ਕੱਲ ਚਲਾ ਗੁਰੂ ਗੁਰੂ ਤੇ ਨਹੀਂ ਚਲਾਣੇ ਨਾਲੇ।
ਐਕਸਾਈਟਡ?
ਪੂਰਾ।
ਸਪੈਸ਼ਲ ਨੇ, ਰਾਤ ਨੂੰ ਚੱਲਣੇ ਨੇ, ਦਿਨੇ ਕੀ ਵੇਖਣਾ।
ਉਹ ਗੁਰੂ ਗੁਰੂ ਤੇ ਰਾਤ ਨੂੰ ਹੀ।
ਉਹ ਹਾਂਜੀ ਹੈ ਨਾ ਸ਼ੌਂਕ
ਇਹਦੀ ਜੀ ਖੋਲ ਦੇ ਤੂੰ। ਖੋਲੋ ਤੇ ਇਹਨੂੰ।
ਕਰਦੇ ਪਏ ਉਹ ਐਵੇਂ ਹੀ ਐਵੇਂ ਹੀ ਐਵੇਂ ਹੀ, ਸਿੱਧਾ ਹੀ ਸਿੱਧਾ।
ਉਹ ਕੱਢ ਤੇ ਦਵਾਂ। ਕਿੱਥੇ?
ਐਵੇਂ ਰਹਿਣ ਦੇ, ਪਾ ਦੇ ਆਪੇ ਆਪੇ।
ਉਹ ਨਾਲੇ ਦੂਰ ਰਹੋ ਜੇ, ਪਰਾਂ ਰਹੋ।
ਦੋ ਦੋ ਬੱਤੀਆਂ ਨੇ ਇਹਨਾਂ ਦੀਆਂ।
ਹੈਂ?
ਦੋ ਦੋ ਏ ਵੀਰੇ, ਦੋ ਏ, ਇੱਧਰ ਵੇਖ।
ਪਹਿਲਾਂ
ਦੋਵਾਂ ਨੂੰ
ਇੱਕ ਇੱਕ ਪਹਿਲਾਂ ਇੱਕ ਨੂੰ ਲਾਣੀ ਆ।
ਇੱਕ ਨੂੰ ਲਾ।
ਕਿ ਦੋਨਾਂ ਨੂੰ ਲਾਣੇ?
ਪਹਿਲਾਂ ਮੈਂ ਲਾਣਾ ਇਹ ਬੜੀ ਇੱਕ ਓਏ ਇੱਕ ਮੈਂ
ਨਹੀਂ, ਪਹਿਲਾਂ ਇੱਕ ਨੂੰ ਲਾ ਲੈ ਬਾਅਦ।
ਓਏ ਚੱਲਣੇ ਟੇਢੇ ਨੇ, ਮਾੜੇ ਪਿੱਛੇ ਪਿੱਛੇ ਰਹਿਣਾ ਹੈ।
ਲਾਵਾਂ।
ਬਾਕੀ ਸਾਈਡ ਹੋ ਜਾਓ ਪਹਿਲਾਂ, ਉਧਰ ਹੋ ਜਾਓ ਪਿੱਛੇ।
ਇੱਧਰ ਤਾਂ ਚੱਲ।
ਉਹ ਜਲਦੀ ਇਹਨੂੰ ਦੇ ਬਾਹਰ ਕਰ ਲੈ।
ਹੈਂ?
ਓਏ ਇੱਕ ਨੂੰ ਲਾਣੀ
ਤੇ ਦੇਣੇ।
ਟੇਢੇ
ਏ, ਖੜ ਜਾ।
ਉਹ ਰੋਟੀ ਬਣਾਉਂਦੇ
ਉਹ ਦੋਵਾਂ
ਖੜ, ਕਿਹਨੂੰ ਲਾਏਗਾ?
ਉੱਤੇ ਡਿੱਗੇ ਹੋਏ ਨੇ।
ਦੋਵਾਂ ਨੂੰ ਲਾਈ ਦੇਣਾ ਈ ਓਏ।
ਕਿ ਦੋਨਾਂ ਨੂੰ ਲਾਣੀ ਹੈ?
ਦੋ ਵਾਰ ਲਾ ਦਿੰਨੇ ਆ।
ਉਹ ਚਿੱਟੂ ਇੱਧਰ ਰੱਖ।
ਦੋਨਾਂ ਨੂੰ ਲਾਓ ਇਕੱਠੇ ਵਧੇ। ਖੜ ਜਾ, ਇਹਨੂੰ ਵਲੇਟੀ ਪਹਿਲਾਂ।
ਬਈ ਸਾਈਡ ਹੋ ਜਾ ਯਾਰ, ਸਾਈਡ। ਦੇ ਯਾਰ ਵਲੇਟ ਮੈਂ ਅੱਗ ਲਾਉਣਾ।
ਓਏ
ਜੋੜ ਇਹਨੂੰ, ਉਹ ਇਹਨੂੰ ਜੋੜ ਪਹਿਲਾਂ।
ਦੇ ਯਾਰ ਭਰਾ। ਉਹ ਮੈਂ ਇੱਕ ਵਾਰ ਲਾ ਲੈਂਦੇ।
ਉਹ ਮੈਂ
ਉਹ ਇੱਕ ਵਾਰ ਉਹਨੇ ਇੱਕ ਵਾਰ ਹੀ ਲੱਗਣੀ ਏ।
ਇੱਕੋ ਵਾਰੀ
ਉਹ ਅੱਗੋਂ ਜੋੜ ਓਏ।
ਅੱਗੋਂ ਜੋੜ ਮਾਮਾ।
ਆ ਉਹੀ ਕਰਨਾ ਵਾ। ਓਏ ਸਾਈਡ ਹੋ ਜਾ ਯਾਰ, ਓ ਸਾਈਡ ਹੋ ਜਾ।
ਉਹ ਨਾਲੇ ਉਹ ਫਿਰ ਰੱਖੋ ਡੱਬਾ ਉਧਰ ਉਧਰ।
ਫੋਨ ਕੱਢ ਲਓ ਫੇਰ ਨਾ ਕੁਝ।
ਡੱਬਾ ਉਧਰ ਰੱਖ।
ਉਹ ਇੱਥੇ ਹੀ ਚਲਾ, ਥੱਲੇ ਵੇਖ
ਉਹ ਥੱਲੇ ਜਾਣਗੇ ਛਿੱਟੇ। ਉਹ ਪਿੱਛੇ
ਦੇ ਯਾਰ ਮਾਮਾ ਨੂੰ ਦੇ ਆ।
ਲੈ। ਉਹ ਯਾਰ ਕੀ ਹੈ ਤਾਂ ਅੰਦਰ, ਖੜ ਜਾ, ਜਵਾਕਾਂ ਵਾਲੇ ਦਾ।
ਉਹ ਚੱਲਿਓ ਸੀ ਵਾਪਸ ਵੀਰੇ।
ਕੰਧ ਮਾਰੇ।
ਚੱਲ ਪਰਾਂ ਹੋ ਜਾ, ਚੱਲ।
ਉਹ ਰੇਤਾ ਪਾਵਾਂ ਥੋੜੀ ਜਿਹੀ। ਪਟਾਕੇ ਨਾ ਵੱਜਣ ਲੱਗ ਜਾਣ।
ਓ ਓਏ ਹੱਥ ਕੇ ਆਹਾ।